ਦੋਸਤੋ, ਹਾਲ ਹੀ ਵਿੱਚ ਕਲਕੱਤਾ ਰੇਪ ਕੇਸ ਨੂੰ ਲੈ ਕੇ ਦੇਸ਼ ਭਰ ਦੇ ਲੋਕਾਂ ਵੱਲੋਂ ਲਗਾਤਾਰ ਪ੍ਰੋਟੈਸਟ ਕੀਤੇ ਜਾ ਰਹੇ ਨੇ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਤੇ ਇਸੇ ਘਟਨਾ ਦੇ ਚੱਲਦੇ ਹੋਏ ਇਸ ਤੋਂ ਬਾਅਦ ਵੀ ਕਈ ਰੇਪ ਕੇਸ ਦੇ ਮਾਮਲੇ ਸਾਹਮਣੇ ਆ ਗਏ ਨੇ। ਤੇ ਇਦਾਂ ਦਾ ਹੀ ਇੱਕ ਮਾਮਲਾ ਪੰਜਾਬ ਦੇ ਲੁਧਿਆਣਾ ਸ਼ਹਿਰ ਤੋਂ ਸਾਹਮਣੇ ਆ ਰਿਹਾ ਹੈ, ਜੋ ਲੁਧਿਆਣਾ ਵਿੱਚ ਇਸ ਟਾਈਮ ਪੂਰਾ ਚਰਚਾ ਦਾ ਵਿਸ਼ਾ ਬਣਿਆ ਹੈ, ਜਿਸ ਦੇ ਵਿੱਚ ਇੱਕ ਸਮਾਜ ਸੇਵੀ ਵੱਲੋਂ ਇੱਕ ਭੋਲੀ ਭਾਲੀ ਕੁੜੀ ਨਾਲ ਬਲਾਤਕਾਰ ਕੀਤਾ ਗਿਆ ਸੀ ਤੇ ਉਹ ਕੁੜੀ ਹੁਣ ਇਨਸਾਫ ਲਈ ਦਰ-ਦਰ ਦੀਆਂ ਠੋਕਰਾਂ ਖਾ ਰਹੀ ਹੈ। ਪਰ ਉਹ ਸਮਾਜ ਸੇਵੀ, ਜਿਸ ਦਾ ਨਾਮ ਚੇਤਨ ਬਵੇਜਾ ਹੈ, ਉਸ ਦੇ ਲੀਡਰਾਂ ਨਾਲ ਲਿੰਕ ਹੋਣ ਦੇ ਕਰਕੇ ਤੇ ਉੱਚੀ ਪਹੁੰਚ ਦੇ ਕਰਕੇ ਪੁਲਿਸ ਉਸ ਨੂੰ ਕਿਤੇ ਨਾ ਕਿਤੇ ਰਾਹਤ ਦਿੰਦੀ ਨਜ਼ਰ ਆ ਰਹੀ ਹੈ, ਕਿਉਂਕਿ ਦੋਸਤੋ, ਪਰਚਾ ਦਰਜ ਹੋਏ ਨੂੰ 10 ਦਿਨ ਤੋਂ ਵੀ ਜ਼ਿਆਦਾ ਦਾ ਸਮਾਂ ਹੋ ਗਿਆ ਹੈ, ਪਰ ਹਾਲੇ ਤੱਕ ਵੀ ਪੁਲਿਸ ਉਸ ਨੂੰ ਗ੍ਰਿਫਤਾਰ ਨਹੀਂ ਕਰ ਪਾਈ। ਤੇ ਦੋਸਤੋ, ਪਰਚਾ ਦਰਜ ਹੋਣ ਤੋਂ ਕੁਝ ਟਾਈਮ ਬਾਅਦ ਹੀ ਉਸ ਵੱਲੋਂ ਜ਼ਮਾਨਤ ਅਪਲਾਈ ਕੀਤੀ ਗਈ ਸੀ, ਜੋ ਕੋਰਟ ਵੱਲੋਂ ਜ਼ਮਾਨਤ ਰੱਦ ਕਰ ਦਿੱਤੀ ਗਈ ਹੈ। ਤੇ ਦੋਸਤੋ, ਜ਼ਮਾਨਤ ਰੱਦ ਹੋਣ ਤੋਂ ਬਾਅਦ ਹਾਲੇ ਵੀ ਉਹ ਮੁਜਰਮ ਖੁੱਲ੍ਹੇਆਮ ਘੁੰਮ ਰਿਹਾ ਹੈ, ਹਾਲੇ ਤੱਕ ਵੀ ਉਸ ਦੀ ਗ੍ਰਿਫਤਾਰੀ ਨਹੀਂ ਹੋ ਪਾਈ। ਤੇ ਦੋਸਤੋ, ਹੈਰਾਨ ਕਰਨ ਵਾਲੀ ਗੱਲ ਤਾਂ ਇਹ ਹੈ ਕਿ ਇਸ ਵੱਲੋਂ ਸਰਕਾਰੀ ਪ੍ਰੂਫਾਂ ਦੇ ਨਾਲ ਛੇੜਛਾੜ ਵੀ ਕੀਤੀ ਗਈ ਆ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਇਸ ਵੱਲੋਂ ਸਰਕਾਰੀ ਪ੍ਰੂਫਾਂ ਦੇ ਨਾਲ ਛੇੜਛਾੜ ਕੀਤੀ ਗਈ ਹੈ। ਤੇ ਬਲਾਤਕਾਰ ਕਰਨ ਤੋਂ ਬਾਅਦ ਵੀ ਇਸ ਵੱਲੋਂ ਕੁੜੀ ਨੂੰ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਤੇ ਡਰਾਇਆ ਧਮਕਾਇਆ ਜਾ ਰਿਹਾ ਸੀ, ਤੇ ਇਸ ਵੱਲੋਂ ਆਪਣੇ ਲੀਡਰਾਂ ਨਾਲ ਲਿੰਕ ਹੋਣ ਦੀ ਧੌਂਸ ਜਮਾਈ ਜਾ ਰਹੀ ਸੀ ਤੇ ਕੁੜੀ ਨੂੰ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਕਿ ਪੁਲਿਸ ਮੇਰਾ ਕੁਝ ਨਹੀਂ ਵਿਗਾੜ ਸਕਦੀ। ਤੇ ਲੱਗਦਾ ਉਹੀ ਹੋ ਰਿਹਾ ਵਾ, ਕਿਉਂਕਿ ਪਰਚਾ ਦਰਜ ਹੋਏ ਨੂੰ 10 ਦਿਨ ਤੋਂ ਵੀ ਵੱਧ ਹੋ ਗਏ ਨੇ, ਪਰ ਪੁਲਿਸ ਹਾਲੇ ਤੱਕ ਇਸ ਨੂੰ ਅਰੈਸਟ ਨਹੀਂ ਕਰ ਪਾਈ। ਤੇ ਦੋਸਤੋ, ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਓ ਇਸ ਭੈਣ ਦਾ ਸਾਥ ਦਈਏ ਤਾਂ ਕਿ ਇਸ ਭੈਣ ਨੂੰ ਇਨਸਾਫ ਮਿਲ ਸਕੇ ਤੇ ਇਸ ਬਲਾਤਕਾਰੀ ਸਮਾਜ ਸੇਵੀ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜ ਸਕੀਏ, ਤਾਂ ਕਿ ਕੱਲ੍ਹ ਨੂੰ ਹੋਰ ਕੋਈ ਇਹੋ ਜਿਹਾ ਸਮਾਜ ਸੇਵੀ ਬਣ ਕੇ ਜਾਂ ਕਹਿ ਦਈਏ ਕੋਈ ਹੋਰ ਸ਼ਖਸ ਇੱਦਾਂ ਦਾ ਘਿਨਾਉਣਾ ਅਪਰਾਧ ਨਾ ਕਰ ਸਕੇ। ਤੇ ਦੋਸਤੋ, ਇੱਕ ਗੱਲ ਅਸੀਂ ਹੋਰ ਕਹਿਣੀ ਚਾਹਾਂਗੇ ਕਿ ਹੋਰ ਵੀ ਜੇ ਕਿਸੇ ਨਾਲ ਇਸ ਚੇਤਨ ਬਵੇਜਾ ਵੱਲੋਂ ਧੱਕਾ ਜਾਂ ਜ਼ੋਰ ਜ਼ਬਰਦਸਤੀ ਕਰਕੇ ਧਮਕੀਆਂ ਦਿੱਤੀਆਂ ਗਈਆਂ ਨੇ, ਤਾਂ ਉਹ ਵੀ ਖੁੱਲ੍ਹ ਕੇ ਅੱਗੇ ਆਉਣ, ਕਿਉਂਕਿ ਇਸ ਸਮਾਜ ਸੇਵੀ ਬਣੇ ਹੋਏ ਚੇਤਨ ਬਵੇਜਾ ਪਿੱਛੇ ਹੋਰ ਵੀ ਕਿੰਨੇ ਚਿਹਰੇ ਨੇ, ਉਹ ਵੀ ਸਾਹਮਣੇ ਆ ਸਕਣ ਤੇ ਉਹਨਾਂ ਦਾ ਪਰਦਾਫਾਸ਼ ਹੋ ਸਕੇ। ਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਉਸ ਭੈਣ ਨੂੰ ਇਨਸਾਫ ਮਿਲ ਸਕੇ ਤੇ ਇਸ ਬਲਾਤਕਾਰ ਕਰਨ ਵਾਲੇ ਸਮਾਜ ਸੇਵੀ ਨੂੰ ਸਜ਼ਾ ਮਿਲ ਸਕੇ।